ਸਭ ਨੂੰ ਅਜਮਾਇਆ, ਮੇਰੇ ਔਖੇ ਵੇਲੇ ਲੋਕਾਂ ਮੂੰਹ ਪਰਤਾਇਆ। ਤੂੰ ਮਿਲਿਆ ਦਾਤਾ, ਮੈਨੂੰ ਕੋਈ ਰਹੀ ਨਾ ਤੰਗੀ, ਤੇਰੇ ਨਾਂ ਦੀ ਸਾਈਆਂ ਇਹ ਫਕੀਰੀ ਚੰਗੀ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ APN live ਤੇ ਮੈਂ ਤੁਹਾਡੀ ਆਪਣੀ ਸਮਾਈਲ ਇਸ ਚੰਦ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੀ ਹੈਬੋਵਾਲ ਮਾਸਟਰ ਸੰਜੂ ਜੀ ਦੇ ਸਟੂਡੀਓ, ਜਿੱਥੇ ਕਿ ਆਪਾਂ ਉਹਨਾਂ ਦੀ ਜਰਨੀ ਬਾਰੇ ਜਾਣਦੇ ਹਾਂ ਕਿ ਜੋ ਇਸ ਮੁਕਾਮ ਤੇ ਪਹੁੰਚੇ ਨੇ। ਨਮਸਕਾਰ।
ਨਮਸਕਾਰ ਜੀ ਸਾਰਿਆਂ ਨੂੰ, ਮੇਰੇ ਵੱਲੋਂ ਜੈ ਮਾਤਾ ਦੀ, ਆਦਾਬ, ਸਲਾਮ। ਮੈਂ ਉਮੀਦ ਕਰਦਾ ਤੁਸੀਂ ਸਾਰੇ ਆਪਣੇ ਘਰਾਂ 'ਚ ਠੀਕ ਹੋਵੋਗੇ ਤੇ APN channel ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ, ਜਿਹੜੇ ਕਿ ਮੇਰੇ ਸਟੂਡੀਓ ਅੱਜ ਤੁਸੀਂ ਚਰਨ ਪਾਏ। ਬਹੁਤ ਬਹੁਤ ਸ਼ੁਕਰੀਆ, thank you ਜੀ।
ਸਰ, ਤੁਸੀਂ ਮੈਨੂੰ ਦੱਸੋਗੇ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਇਹਦੇ ਬਾਰੇ ਤੁਸੀਂ ਆਪਣੀ ਜਰਨੀ ਬਾਰੇ ਕੁਝ ਦੱਸੋਗੇ?
ਇਹਦੇ ਬਾਰੇ ਜੀ ਮੈਂ ਦੱਸਣਾ ਚਾਹੁੰਦਾ, ਮੈਂ ਧੱਕੇ ਖਾ ਖਾ ਕੇ ਹੀ ਪਹੁੰਚਿਆ। ਪਹਿਲਾਂ ਤਾਂ ਜੋ ਸੱਚ ਹੈ ਮੈਂ ਗੱਲ ਦੱਸਣੀ ਚਾਹੁੰਦਾ ਤੁਹਾਨੂੰ। ਬਹੁਤ ਸਟਰਗਲ ਕੀਤਾ ਜੀ ਮੈਂ, ਬਹੁਤ ਜ਼ਿਆਦਾ, ਕਿਉਂਕਿ ਬਸ ਬੰਦੇ ਦੀ ਨੀਤ ਸਾਫ਼ ਹੋਣੀ ਚਾਹੀਦੀ ਹੈ। ਨੀਤਾਂ ਨਾਲ ਮੁਰਾਦਾਂ ਮੇਰੀ ਦਾਤੀ ਦਿੰਦੀ ਏ, ਹੋਵੇ ਜੇ ਨੀਤ ਸਾਫ਼ ਤੇ ਝੋਲੀ ਸਭ ਕੁਝ ਪਾਉਂਦੀ ਹੈ। ਮੇਨ ਗੱਲ ਨੀਤਾਂ ਦੀ।
ਤੁਹਾਨੂੰ ਇਹ ਸ਼ੌਂਕ ਕਿੱਥੋਂ ਦੀ ਪਿਆ, ਮਤਲਬ ਕਿ ਕਦੋਂ ਤੋਂ ਪਿਆ?
ਇਹ ਮੈਨੂੰ ਬਚਪਨ ਤੋਂ ਹੀ ਜੀ, ਮੈਂ 3 ਸਾਲ ਦਾ ਸੀ, ਮੇਰੇ ਡੈਡ ਐਕਸਪਾਇਰ ਹੋ ਗਏ ਸੀਗੇ। ਤੇ ਜਦੋਂ ਮੇਰੇ ਡੈਡੀ ਐਕਸਪਾਇਰ ਹੋ ਗਏ ਤੇ ਮੈਂ ਸਾਰਿਆਂ ਨੂੰ ਕਹਿਣਾ ਜੀ ਮੈਂ ਗਾਣ ਨੂੰ ਸਿੱਖਣਾ, ਜਿਹਦੇ ਕੋਲ ਜਾਣਾ ਉਹਨੇ ਵੀ ਮੈਨੂੰ ਭਜਾ ਦੇਣਾ। ਤੇ ਬੜੇ ਬਸ ਧੱਕੇ ਖਾ ਖਾ ਕੇ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ। ਸਕੂਲ 'ਚ ਵੀ ਮੈਂ ਦੇਖਦੇ ਰਹਿਣਾ ਕਿ ਮੈਂ ਮਿਊਜ਼ਿਕ ਰੱਖਣਾ, ਕਿ ਪ੍ਰੇਅਰ ਵਗੈਰਾ ਕਰਨੀ ਸਟਾਰਟਿੰਗ 'ਤੇ ਸਾਰੇ ਟੀਚਰਸ ਨੇ ਮੈਨੂੰ ਹੀ ਕਹਿਣਾ। ਤੇ ਇਸੇ ਤਰ੍ਹਾਂ ਮੇਰਾ ਹੌਲੀ ਹੌਲੀ ਮਿਊਜ਼ਿਕ 'ਚ ਹੋਰ ਇੰਟਰਸਟ ਵੱਧਦਾ ਰਿਹਾ। 2012 ਦੇ ਵਿੱਚ ਮੈਨੂੰ ਮਾਸਟਰ ਸੰਨੀ ਜੀ ਮਿਲੇ। ਉਹਨਾਂ ਨੇ ਮੇਰਾ ਪਹਿਲਾ ਟਰੈਕ ਰਿਕਾਰਡ ਕੀਤਾ ਸੀ, ਬੋਲੋ ਬੰਮ ਬੋਲੇ ਬੰਮ, ਜੈ ਬਾਲਾ ਮਿਊਜ਼ਿਕ ਕੰਪਨੀ ਵੱਲੋਂ। 2012 ਤੇ ਅੱਜ 2022, ਉਹ ਦਿਨਾਂ ਤੋਂ ਇਹ ਦਿਨਾਂ ਤੋਂ ਅਸੀਂ ਇਕੱਠੇ ਹਾਂ ਜੀ। ਮੇਰੇ ਨਾਲ ਨੇ ਅੱਜ ਸੰਨੀ ਭਾਜੀ। ਤੇ ਸੰਨੀ ਭਾਜੀ ਇੰਡੀਆ ਹੋਣ ਚਾਹੇ ਬਾਹਰ ਹੋਣ ਤੇ ਕੋਈ ਵੀ ਹੈ, ਤੇ ਮਾਲਕ ਨੇ ਮੈਨੂੰ ਮਿਲਵਾਤਾ। ਮੈਂ ਕੁਛ ਵੀ ਜਦੋਂ ਪੁੱਛਦਾ, ਕੋਈ ਨਵਾਂ ਟਰੈਕ ਰਿਲੀਜ਼ ਕਰਦਾ, ਸਭ ਤੋਂ ਪਹਿਲਾਂ ਮੈਂ ਸੁਣਾਉਣਾ ਤੇ ਜਾਂ ਮੇਰੀ ਮਦਰ ਜਾਂ ਸੰਨੀ ਭਾਜੀ ਜਾਂ ਕੀਰਤੀ ਦੀਦੀ।
ਤੁਸੀਂ ਮਤਲਬ ਕਿ Song ਦੇ ਨਾਲ ਕੁਝ ਹੋਰ ਵੀ ਕਰੇ ਕਿ Song ਹੀ?
ਹਾਂਜੀ, ਮੇਰੀ ਬਹੁਤ ਜਲਦੀ ਪੰਜਾਬੀ ਮੂਵੀ ਆ ਰਹੀ ਹੈ। ਵਿਕਟਰ ਜੋਨ ਬਾਈ, ਨੀਟੂ ਪੰਦੋਰ, ਮਹਾਵੀਰ ਭੁੱਲਰ, ਬਹੁਤ ਅੱਛੇ ਅੱਛੇ ਆਰਟਿਸਟ ਹੈ। ਮੂਵੀ ਦਾ ਨਾਮ ਕਮਿੰਗ ਸੂਨ ਹੈ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਜਿਹੜੇ ਡਾਇਰੈਕਟਰ ਨੇ ਗੁਰਮੀਤ ਸਿੰਘ ਬੋਵੀ ਬਠਿੰਡੇ ਤੋਂ, ਤੇ ਬਹੁਤ ਜਲਦੀ ਵਿਦ ਇਨ 4 ਔਰ 5 ਮੰਥ ਦੇ ਵਿੱਚ ਤੁਸੀਂ ਸਿਨੇਮੇ 'ਚ ਦੇਖੋਗੇ। ਹੰਬਲ ਰਿਕੁਐਸਟ ਹੈ, ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ, ਬਹੁਤ ਮਿਹਨਤ ਕੀਤੀ ਹੈ।
ਤੁਹਾਡੇ ਜੋ ਜ਼ਿਆਦਾਤਰ ਭਜਨ ਕਿਸ 'ਤੇ ਨੇ?
ਮਾਂ ਕਾਲਕਾ ਦੇ, ਮੇਰੀ ਮਾਂ ਕਾਲੀ ਪਟਿਆਲੇ ਵਾਲੀ, ਉਹਨਾਂ ਦੇ ਭਜਨ ਬਹੁਤ ਨੇ, ਮਾਂ ਸ਼ੇਰਾਂ ਵਾਲੀ, ਮੈਂ ਬਾਬਾ ਪੌਣਾ ਹਾਰੀ ਜੀ ਦੇ, ਮਤਲਬ ਕਿ ਲਗਾਤਾਰ ਮੇਰੇ ਭਜਨ ਮਹੀਨੇ ਦੇ ਵਿੱਚ ਦੋ ਜਾਂ ਤਿੰਨ ਭਜਨ। ਸਾਡਾ YouTube channel ਹੈ ਜੀ ਮਾਸਟਰ ਸੰਜੂ ਮਿਊਜ਼ਿਕ, ਛੋਟਾ ਬ੍ਰਦਰ ਸਾਗਰ ਉਹਨੂੰ ਹੈਂਡਲ ਕਰਦਾ ਔਰ ਇੱਥੇ ਸਟੂਡੀਓ ਮੈਂ ਭਜਨ ਲਿਖਦਾ, ਇੱਥੇ ਹੀ ਸਾਰੇ ਮਿਊਜ਼ਿਕ ਉਹਦੇ ਰੈਡੀ ਹੁੰਦੇ ਆ। ਪਹਿਲਾਂ ਬਹੁਤ ਕਰਾਉਂਦੇ ਸੀ, ਬਾਹਰੋਂ ਵੀ ਕਰਾ ਲੈਂਦੇ ਸੀ, ਲਿਖੇ ਲੈ ਲੈਂਦੇ ਸੀ, ਪਰ ਹੁਣ ਮਹਾਰਾਣੀ ਦੀ ਕਿਰਪਾ ਨੇ, ਮਾਤਾ ਰਾਣੀ ਨੇ ਸਭ ਕੁਝ ਸਾਨੂੰ ਆਪਣਾ ਦੇ ਦਿੱਤਾ ਅਤੇ ਹੈ ਨਾ, ਅਤੇ ਬਾਹਰ ਦੀ ਦਾਲ ਚੰਗੀ ਨਹੀਂ ਲੱਗਦੀ।
ਤੇ ਤੁਸੀਂ ਸਾਡੇ
ਪਰ ਪਿਆਰ ਮੇਰਾ ਸਾਰਿਆਂ ਨਾਲ ਹੈ। ਕਿਸੇ ਮਿਊਜ਼ਿਕ ਡਾਇਰੈਕਟਰ ਬਾਰੇ, ਸਿੰਗਰ ਬਾਰੇ ਮੈਂ ਨਾ ਕਦੇ ਗਲਤ ਬੋਲਿਆ ਅਤੇ ਨਾ ਮੈਂ ਕਦੇ ਬੋਲੂੰਗਾ, ਕਿਉਂਕਿ ਸਾਰੇ ਆਪਣੀ ਆਪਣੀ ਜਗ੍ਹਾ ਬਿਲਕੁਲ ਠੀਕ ਹੈ। ਔਰ ਜਿੰਨੇ ਵੀ ਲੁਧਿਆਣੇ ਦੇ ਆਰਟਿਸਟ ਹੈ, ਮੇਰਾ ਸਾਰਿਆਂ ਨਾਲ ਬਹੁਤ ਜ਼ਿਆਦਾ ਪਿਆਰ ਹੈ ਅਤੇ ਮੈਨੂੰ ਸਾਰੇ ਹੀ ਬਹੁਤ ਐਪਰੀਸ਼ੀਏਟ ਕਰਦੇ ਆ, ਬਹੁਤ ਪਿਆਰ ਕਰਦੇ ਆ ਕਿ ਸੰਜੂ, ਸਾਨੂੰ ਮਾਣ ਹੁੰਦਾ ਜਦ ਤੂੰ ਬਾਹਰਲੇ ਸ਼ਹਿਰਾਂ 'ਚ ਜਾ ਕੇ ਗਾਉਂਦਾ, ਇੱਕ ਛੋਟੀ ਉਮਰ ਦੇ ਵਿੱਚ ਤੂੰ ਉੱਠ ਕੇ ਸਾਡੇ ਕੋਲੋਂ ਕਿੱਦਾਂ ਕਿੱਦਾਂ ਕਿੱਦਾਂ। ਅਤੇ ਮੈਂ ਸਾਰਿਆਂ ਦਾ, ਲੁਧਿਆਣੇ ਜਿੰਨੇ ਵੀ ਮਜੀਸ਼ੀਅਨ ਹੈ, ਸਿੰਗਰ ਹੈ ਜਾਂ ਅਰੇਂਜਰ ਹੈ, ਮੈਂ ਸਾਰਿਆਂ ਨੂੰ ਦਿਲੋਂ ਪਿਆਰ ਕਰਦਾ। ਬਾਬਾ ਜੀ ਮਹਾਰਾਣੀ ਸਾਰਿਆਂ ਨੂੰ ਖੁਸ਼ ਰੱਖੇ।
ਇਹ ਜੋ ਗਾਣੇ ਤੁਸੀਂ ਮਤਲਬ ਕਿ ਖੁਦ ਲਿਖੇ ਨੇ ਜਾਂ?
ਮੈਂ ਹਾਂਜੀ, ਕੁਛ ਜਿਹੜੇ ਪਹਿਲਾਂ ਤਾਂ ਕੁਛ ਪਰਚੇਜ਼ ਵੀ ਕੀਤੇ ਆ ਬਹੁਤ ਰਾਈਟਰਾਂ ਕੋਲ। ਮੈਨੂੰ ਯਾਦ ਹੈ ਮੇਰੇ ਕੋਲ ਪੈਸੇ ਨਹੀਂ ਸੀ ਹੁੰਦੇ, ਮੈਨੂੰ ਭਜਨ ਪਸੰਦ ਆ ਜਾਂਦਾ ਸੀ ਅਤੇ ਫਿਰ ਵੀ ਉਹ ਕਹਿੰਦੇ ਸੀ ਇੰਨੇ ਪੈਸੇ ਲੈਣੇ ਆ, ਪਰ ਮੈਂ ਫਿਰ ਵੀ, ਜਿੱਦਾਂ ਮੈਨੂੰ ਯਾਦ ਹੈ, ਸੰਨੀ ਭਾਜੀ ਗਵਾਹ ਇਸ ਗੱਲ ਦੇ, ਮੈਂ ਜਦੋਂ ਪਹਿਲਾ ਭਜਨ ਕਰਨਾ ਸੀ ਅਤੇ ਮੈਂ 8th ਪਾਸ ਕੀਤੀ ਸੀ ਅਤੇ ਉਹ ਭਜਨ ਮੈਂ ਆਪਣੀਆਂ ਬੁੱਕਸ ਵੇਚ ਕੇ ਕੀਤਾ ਸੀ।
ਤੁਸੀਂ ਸਾਨੂੰ ਇੱਕ ਕੋਈ ਭਜਨ ਸੁਣਾ ਸਕਦੇ ਸਾਡੇ ਚੈਨਲ ਰਾਹੀਂ?
ਹਾਂ, ਮੇਰਾ ਸੁਣਨਾ ਚਾਹੋਗੇ ਜਾਂ ਕੋਈ ਵੀ, ਕਿਸ ਤਰ੍ਹਾਂ?
ਕਿਸੇ ਵੀ ਮਤਲਬ ਕਿ ਭਜਨ ਆਪਣਾ।
ਮੈਂ ਤੁਹਾਨੂੰ ਆਪਣਾ ਹੀ ਸੁਣਾਉਣਾ ਇੱਕ, ਸ਼ਿਵਰੰਜਣੀ ਰੱਖਿਓ, ਲਾਡੀ ਸ਼ਾਹ ਸਰਕਾਰ ਦਾ ਤੁਹਾਨੂੰ ਸੂਫੀਆਨਾ ਮੈਂ ਸੁਣਾਉਣ ਲੱਗਾ, ਜਰਾ ਸੁਣਿਓ ਦਾਤਾ ਜੀ ਲਈ। ਜਦੋਂ ਯਾਦ ਤੇਰੀ ਆਈ, ਫੋਟੋ ਮੈਂ ਚੁੱਕ ਸੀਨੇ ਲਾਈ, ਹੋ ਕਿੱਦਾਂ ਰੋਕਾਂ ਮੈਂ ਤਾਂ ਵਗਦੇ ਅੱਖੀਆਂ ਦੇ ਨੀਰ ਨੂੰ। ਕੋਈ ਮੋੜ ਕੇ ਲਿਆ ਦੋ, ਕੋਈ ਮੋੜ ਕੇ ਲਿਆ ਦੋ ਲਾਡੀ ਸ਼ਾਹ ਫਕੀਰ ਨੂੰ, ਕੋਈ ਮੋੜ ਕੇ ਲਿਆ ਦੋ। ਤੇਰੇ ਇਸ਼ਕ ਚ ਸਾਈਆਂ ਮੈਂ ਧੂਣਾ ਪਿਆਰ ਦਾ ਸੇਕਾਂ, ਉਸੇ ਥਾਂ ਮਰ ਜਾਵਾਂ ਜੇ ਤੈਨੂੰ ਛੱਡ ਕਿਸੇ ਹੋਰ ਨੂੰ ਵੇਖਾਂ। ਇੱਕ ਕਮਿੰਗ ਸੂਨ ਹੈ ਜੀ ਨਵਾਂ ਟਰੈਕ ਮੇਰਾ ਫਕੀਰੀ, ਉਹਦਾ ਟਰੈਕ ਕੀ ਲਿਖਿਆ? ਹੋ ਲੱਖ ਮਾਰੀਆਂ ਵਾਜਾਂ ਲੱਖ ਮਾਰੀਆਂ ਵਾਜਾਂ, ਸਭ ਨੂੰ ਅਜਮਾਇਆ, ਮੇਰੇ ਔਖੇ ਵੇਲੇ ਲੋਕਾਂ ਮੂੰਹ ਪਰਤਾਇਆ। ਤੂੰ ਮਿਲਿਆ ਦਾਤਾ, ਮੈਨੂੰ ਕੋਈ ਰਹੀ ਨਾ ਤੰਗੀ, ਤੇਰੇ ਨਾਂ ਦੀ ਸਾਈਆਂ ਇਹ ਫਕੀਰੀ ਚੰਗੀ। ਇਹ ਬਹੁਤ ਜਲਦੀ ਮੈਂ ਇੱਕ ਅਰਦਾਸ ਤੁਹਾਡੇ ਚੈਨਲ ਲਈ, ਤੁਹਾਡੇ ਸਾਰਿਆਂ ਲਈ ਇੱਕ ਅਰਦਾਸ ਕਰਨ ਲੱਗਾ। ਇਹ ਅਰਦਾਸ ਕੀ ਹੈ, ਸੁਣਿਓ ਜ਼ਰਾ। ਅਕਸਰ ਹਰੇਕ ਸਟੇਜ ਤੇ ਮੈਂ ਕਹਿੰਦਾ, ਦੁਨੀਆ ਤੇ ਕੋਈ ਗਰੀਬ ਨਾ ਹੋਵੇ, ਦੁਨੀਆ ਤੇ ਕੋਈ ਗਰੀਬ ਨਾ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਜਿਸ ਘਰ ਰੁੱਖ ਹੈ ਨਹੀਂ, ਉਸ ਘਰ ਛਾਂ ਹੋਵੇ। ਜਿਸ ਘਰ ਪੁੱਤ ਹੈ ਨਹੀਂ, ਉਸ ਘਰ ਪੁੱਤ ਹੋਵੇ। Thank you, Baba ji ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ।
Thank you so much sir, ਤੁਹਾਡੀ ਮਤਲਬ ਕਿ ਆਵਾਜ਼ ਸੁਣ ਕੇ ਬਹੁਤ ਵਧੀਆ ਲੱਗਾ।
ਸ਼ੁਕਰੀਆ।
ਤੇ ਜੇ ਮੈਂ ਪੁੱਛਣਾ ਚਾਹੂੰਗੀ, ਜੋ ਤੁਹਾਡਾ ਜਿਵੇਂ ਅੱਜ ਕੱਲ੍ਹ ਤੁਹਾਨੂੰ ਕਹਿੰਦੇ ਮਾਸਟਰ ਸੰਜੂ ਇਹ ਕਦੋਂ ਤੋਂ ਨਾਮ ਪਿਆ?
ਜੀ, ਇਹ ਮੇਰਾ ਨਾਮ ਜੀ, ਮੈਂ ਤੁਹਾਨੂੰ ਦੱਸਦਾ, ਜਦੋਂ ਮੇਰਾ ਬੰਮ ਬੋਲੇ ਟਰੈਕ ਆਇਆ ਨਾ, ਕੋਈ ਮੈਨੂੰ ਕੀ ਕਹਿ ਕੇ ਬੁਲਾਉਂਦਾ ਸੀ, ਕੋਈ ਸੰਜੂ, ਕੋਈ ਸੈਮ, ਮੇਰਾ ਨਿਕਨੇਮ ਘਰ ਦਾ ਸੈਮ। ਤੇ ਜਿੰਨਾ ਮੇਰਾ ਫਰੈਂਡ ਸਰਕਲ ਹੈ, ਵੈਸੇ ਮੇਰੇ ਕਲਾਸਮੇਟ, ਉਹ ਮੈਨੂੰ ਸੈਮ ਦੇ ਨਾਂ ਤੋਂ ਜ਼ਿਆਦਾ ਜਾਣਦੇ ਆ। ਤੇ ਸੰਨੀ ਭਾਜੀ ਤੇ ਮੇਰੇ ਉਸਤਾਦ ਜੀ ਜਨਾਬ ਦਰਸ਼ਨ ਲਾਲ ਜਲੰਧਰੀ ਜੀ, ਇਹ ਦੋਵੇਂ ਬੈਠੇ ਸੀ ਸਟੂਡੀਓ। ਮੈਨੂੰ ਹਲੇ ਵੀ ਯਾਦ ਆ, ਸਾਈਕਲ ਤੇ ਗਿਆ ਸੀ ਮੈਂ ਸਟੂਡੀਓ ਭਾਜੀ ਕੋ, BRS ਨਗਰ। ਕਦੇ ਸੋਚਿਆ ਨਹੀਂ ਸੀ ਕਿ ਭਾਜੀ ਤੇ ਮੈਂ ਅਸੀਂ ਆਪਣਾ ਹੀ ਸਟੂਡੀਓ ਲਾ ਲਾਂਗੇ। ਮੈਂ ਸਾਈਕਲ ਤੇ ਗਿਆ ਤੇ ਉੱਥੇ ਮੇਰੇ ਉਸਤਾਦ ਜੀ ਹੁਣੀ ਪਹਿਲਾਂ ਹੀ ਬੈਠੇ ਸੀ ਭਾਜੀ ਕੋ। ਇਹਨਾਂ ਨੇ ਉੱਥੇ ਮੇਰਾ ਨਾਂ ਰੱਖਿਆ ਸੀ ਮਾਸਟਰ ਸੰਜੂ, ਤਾਂ ਮੇਰਾ ਨਾਮ ਮਾਸਟਰ ਪਿਆ। ਤੇ ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਨ੍ਹਾਂ ਦੇ ਮਗਰ ਮਾਸਟਰ ਲੱਗ ਜਾਂਦਾ ਨਾ, ਜੇ ਅੱਗੇ ਮਾਸਟਰ ਲੱਗ ਜੇ, ਮਾਸਟਰ ਤੋਂ ਪਹਿਲਾਂ ਮਸਤ ਬਣਦਾ। ਉਹ ਖੁਦਾ ਦੇ ਨਾਂ ਦੇ, ਪਰਮਾਤਮਾ ਦੇ ਨਾਮ ਦੇ ਮਸਤ ਹੁੰਦੇ ਆ। ਤੇ ਉਹਨਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਨਾ ਗਾਣਾ ਸਾਨੂੰ ਆਉਂਦਾ ਤੇ ਨਾ ਅਸੀਂ ਗਾਉਂਦੇ ਹਾਂ, ਉਹ ਗਵਾਉਂਦੀ ਆ, ਉਹਦਾ ਨਾਂ ਲੈਂਦੇ, ਪਤਾ ਨਹੀਂ ਸਿੱਧਾ ਕਿ ਪੁੱਠਾ ਹੈ, ਰੱਬ ਜਾਣਦਾ, ਇਹ ਉਹਨੂੰ ਹੀ ਪਤਾ ਜੀ।
ਤੇ ਤੁਸੀਂ ਹੁਣ ਆਪਣੇ ਫਿਊਚਰ ਵਿੱਚ ਕੀ ਕਰਨਾ ਚਾਹੁੰਦੇ ਹੋ ਅੱਗੇ?
ਫਿਊਚਰ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਹੀ ਦਿੰਦਾ, ਸਾਡਾ ਇੱਕ ਟੂਰ ਹੈ ਜੀ ਕੈਨੇਡਾ ਦਾ। ਅਸੀਂ ਬਹੁਤ ਜਲਦੀ ਕੈਨੇਡਾ, ਮੈਂ, ਸੰਨੀ ਭਾਜੀ ਔਰ ਮੇਰਾ ਬੈਚ, ਫੁੱਲ ਬੈਚ ਪਹਿਲੇ ਜਿਹੜੇ ਲੈ ਕੇ ਜਾ ਰਹੇ ਆ। ਤੇ ਉਹਨਾਂ ਦਾ ਪਹਿਲਾਂ ਹੀ ਅਸੀਂ ਇਹ ਗੱਲ ਕੀਤੀ ਹੈ ਕਿ ਵਿਦ ਮੈਂ ਬੈਚ ਆਊਂਗਾ ਬਹੁਤ ਜਲਦੀ, 2023 ਦੇ ਵਿੱਚ ਸਟਾਰਟਿੰਗ ਤੇ ਕੈਨੇਡਾ ਦਾ ਟੂਰ ਹੈ। ਔਰ ਸਪੈਸ਼ਲ thanks ਕਰਦਾ ਮੈਂ ਇੰਦੀ ਬਲਿੰਕ ਪ੍ਰੋਡਕਸ਼ਨ, IBB team, ਉਹਨਾਂ ਨੇ ਵੀ ਮੈਨੂੰ ਇੱਕ ਟੂਰ ਦਿੱਤਾ ਆਸਟ੍ਰੇਲੀਆ ਦਾ, ਇੰਦੀ ਭਾਜੀ ਉਹਨਾਂ ਦਾ ਵੀ ਮੈਂ thank you ਕਰਦਾ ਜੀ।
ਸੋ ਇਹ ਸੀ ਮਾਸਟਰ ਸੰਜੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਪਹਿਲੇ ਸਿੰਗਰ ਨੇ ਲੁਧਿਆਣਾ ਦੇ ਜਿਨ੍ਹਾਂ ਨੇ ਬਹੁਤ ਛੋਟੀ ਉਮਰ ਵਿੱਚ ਇਹ ਮੁਕਾਮ ਹਾਸਿਲ ਕੀਤਾ। ਇਸੀ ਦੇ ਨਾਲ ਕੈਮਰਾ ਪਰਸਨ ਤੁਸ਼ਾਰ ਕਪੂਰ ਦੇ ਨਾਲ ਸਮਾਈਲ ਦੀ ਵਿਸ਼ੇਸ਼ ਰਿਪੋਰਟ।